ਹਰਿਆਣਾ ਤੇ ਦਿੱਲੀ ਦੀਆਂ ਵਿਧਾਨ ਸਭਾ ਵਿੱਚ ਪੁੱਜਣ ਤੋਂ ਬਾਅਦ ਅਕਾਲੀ ਦਲ ਹੁਣ ਉੱਤਰ ਪ੍ਰਦੇਸ਼ ਤਾਰਕ ਕਰੇਗਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਆਉਣ ਵਾਲੀਆਂ ਯੂਪੀ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ ਵੀ ਆਪਣੀ ਕਿਸਮਤ ਅਜ਼ਮਾਏਗਾ ਯੂਪੀ ਦੀਆਂ ਵਿਧਾਨ ਸਭਾ ਚੋਣਾਂ 2017 'ਚ ਹੋਣੀਆਂ ਨੇ ਦੇਸ਼ ਦੇ ਸਭ ਤੋਂ ਵੱਧ ਆਬਾਦੀ ਵਾਲੇ ਸੂਬੇ 'ਚ ਕਈ ਇਲਾਕੇ ਨੇ ਜਿੱਥੇ ਸਿੱਖ ਤੇ ਪੰਜਾਬੀ ਵੱਸੋ ਨਿਰਣਾਇਕ ਭੂਮਿਕਾ ਅਦਾ ਕਰਦੀ ਹੈ ਇਸੇ ਦੇ ਹੀ ਚਲਦਿਆਂ ਸੁਖਬੀਰ ਬਾਦਲ ਦੀ ਅੱਖ ਹੁਣ ਉੱਤਰ ਪ੍ਰਦੇਸ਼ ਤੇ ਹੈ ਉੱਤਰ ਪ੍ਰਦੇਸ਼ ਦੇ ਵਿੱਚ ਹੁਣ ਚੋਣਾਂ ਲੜੇਗੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਆਪਣੇ ਬਿਆਨ ਦੇ ਵਿੱਚ ਇਹ ਗੱਲ ਕਹੀ ਹੈ 2017 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਉੱਤਰ ਪ੍ਰਦੇਸ਼ ਦੇ ਵਿੱਚ ਵੀ 2017 ਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹੁਣ ਉੱਤਰ ਪ੍ਰਦੇਸ਼ ਦਾ ਰੁਖ ਕਰਨਗੇ ਤੇ ਆਪਣੀ ਜਿੱਤ ਉਥੇ ਵੀ ਦਰਜ ਕਰਾਉਣਗੇ ਦੇਸ਼ ਦੇ ਸਭ ਤੋਂ ਵੱਧ ਆਬਾਦੀ ਵਾਲੇ ਸੂਬੇ ਚ ਕਈ ਇਲਾਕੇ ਨੇ ਜਿੱਥੇ ਸਿੱਖ ਤੇ ਪੰਜਾਬੀ ਵਸੋਂ ਨਿਰਨਾਇਕ ਭੂਮਿਕਾ ਅਦਾ ਕਰਦੀ ਹੈ ਜਿਹੜਾ ਕਿਹਾ ਜਾਂਦਾ ਸੀ ਕਿ ਗੱਲ ਆਪਣਾ ਜ ਆਪ ਵਿੱਚ ਅਕਾਲੀ ਦਲ ਨੂੰ ਬੜੀ ਖੁਸ਼ੀ ਹੋਊਗੀ ਕਿ ਹੁਣ ਉਹ ਹਰਿਆਣਾ तीन एमएलए अकाली दल दिल्ली अगला निशाना उत्तर प्रदेश है उत्तर प्रदेश बहुत सिख संगत अपनी उत्तर फसी जिन्हें है जिन्हें सिख भाव अपने पंजाब कहते हैं दोनों पंजाब के पाल